ਬਾਕੀ ਸਾਡੇ ਮੰਮੀ ਉਹਨਾਂ ਦੇ ਵਿੱਚ ਕੋਈ ਵੰਡਿਆ ਨਹੀਂ ਉਹ
ਕੇ ਰੱਖ ਲਓ, ਸਭ ਨੂੰ ਵਧੀਆ। ਤੇ ਬਹੁਤ ਸਾਰੇ ਕਮੈਂਟ ਆ ਰਹੇ ਆ ਕਿ Aman Pregnant ਆ। ਪਰਮਾਤਮਾ ਨੇ ਕੁੜੀਆਂ ਦਿੱਤੀਆਂ, ਕੋਈ ਚੱਕਰ ਨਹੀਂ।
ਸਾਡੇ ਲਈ ਇਹ।
ਨਹੀਂ ਵਧੀਆ ਲੱਗੀ, ਸਾਸੂ ਮਾਂ ਤੋਂ ਖਾਣ ਵਾਲਾ ਸਮਾਨ ਲੁਕੋ ਕੇ ਰੱਖ ਲਿਆ। ਇਹ ਵੀ ਗੱਲ ਕਲੀਅਰ ਕਰ ਲਓ ਵੀ ਆਹ ਜਿਹੜਾ ਕਮੈਂਟ ਆਇਆ ਸੀਗਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਸਾਨੂੰ ਲੱਗਦਾ ਹੈ ਅਸੀਂ ਕੀ ਜਵਾਬ ਦਈਏ ਕਮੈਂਟਾਂ ਦੇ, ਕੀ ਦੱਸੀਏ। ਤੁਹਾਨੂੰ ਪਤਾ ਤਾਂ ਹੈ ਸਾਰਿਆਂ ਨੂੰ ਕਿ ਮੇਰੇ ਦੋ ਬੇਟੀਆਂ ਆ ਤੇ ਛੋਟੀ ਬੇਟੀ ਆ ਉਹ ਤਾਂ ਸਿਰਫ ਛੇ ਸਾਲਾਂ ਦੀ, ਛੇ ਮਹੀਨਿਆਂ ਦੀ ਆ, ਤੇ ਜਿਹੜੀ ਸਹਿਜ ਆ ਸਾਡੀ ਉਹ ਹੈਗੀ ਆ ਜੀ ਛੇ ਸਾਲਾਂ ਦੀ, ਮਤਲਬ ਕਿ ਪੰਜ ਸਾਲ ਕੰਪਲੀਟ ਹੋ ਗਏ, ਛੇਵਾਂ ਲੱਗ ਗਿਆ ਆ। ਕਮੈਂਟਾਂ ਦੀ ਉਹ ਤੁਹਾਨੂੰ ਸਾਰਿਆਂ ਨਾਲ ਕਰਦੇ ਆ, ਸਾਰਾ ਕੁਝ ਕਲੀਅਰ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਕਰਦੇ ਪਏ ਅੱਜ?
ਅੱਜ ਸਾਰਿਆਂ ਨੂੰ ਬਹੁਤ ਮਤਲਬ ਕਿ ਇੱਦਾਂ ਦੇ ਕਮੈਂਟ ਆਉਂਦੇ ਆ ਜਿਹੜੇ ਹਲੇ ਕੁਛ
ਹਜੇ ਤੱਕ ਉਹ ਕਮੈਂਟ ਜਿਹੜੇ ਹੈਗੇ ਆ ਉਹਨਾਂ ਦਾ ਆਪਾਂ ਕਨਫਰਮ ਨਹੀਂ ਕਰ ਸਕਦੇ ਕੁਝ ਵੀ।
ਨਾ ਅਸੀਂ ਵਿੱਚ ਤੇ ਨਾ ਆਪਾਂ ਜਵਾਬ ਦੇਣ ਜੋਗੇ ਸੀ ਵਿੱਚ ਕਮੈਂਟਾਂ ਦੇ, ਨਾ ਕਿਸੇ ਨੂੰ ਰਿਪਲਾਈ ਕਰਨ ਜੋਗੇ ਸੀ, ਕਿਉਂਕਿ ਮੈਨੂੰ
ਤੇ ਬਹੁਤ ਸਾਰੇ ਕਮੈਂਟ ਆ ਰਹੇ ਆ ਕਿ Aman Pregnant ਆ, ਸਾਰੇ ਜਾਣੇ ਇਹ ਕਰ ਰਹੇ ਆ ਕਮੈਂਟ, ਤੇ ਅੱਜ ਆਪਾਂ ਕਨਫਰਮ ਕਰਨਾ ਇਹ ਪ੍ਰੈਗਨੈਂਟ ਹੈ ਕਿ ਨਹੀਂ ਹੈ।
ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਦੀ ਹੈਗੀ ਕਿ ਮੈਂ ਕੀ ਦੱਸਾਂ ਕੀ ਨਾ ਦੱਸਾਂ, ਕਿਉਂਕਿ ਮੇਰੀ ਜਿਹੜੀ ਤੇ ਜਿਹੜੀ ਜਸਲੀਨ ਹੋਈ ਨੂੰ ਤਾਂ ਹਲੇ ਥੋੜਾ ਟਾਈਮ ਹੀ ਹੋਇਆ, ਛੇ ਕੁ ਮਹੀਨੇ ਹੋਏ ਆ, ਟਾਂਕੇ ਵੀ ਨੇ ਰਿਕਵਰ ਨਹੀਂ ਹੋਏ ਹੈਗੇ, ਤੇ ਤਾਂ ਵੀ ਕਮੈਂਟ ਤੇ ਕਮੈਂਟ, ਕਮੈਂਟ ਤੇ ਕਮੈਂਟ।
ਤੇ
ਤੁਹਾਨੂੰ ਮੈਂ ਮੋਟੀ ਲੱਗਦੀ ਆ ਕਿ ਮੇਰਾ ਢਿੱਡ ਮੋਟਾ ਲੱਗਦਾ ਆ ਕਿ ਮੈਂ ਮੋਟੀ ਹੋ ਗਈ ਆ?
ਖੜੀ ਹੋ ਕੇ ਦਿਖਾ,
ਮੈਨੂੰ ਤਾਂ ਆਪ ਨੂੰ ਸਮਝ, ਦੇਖੋ ਤਾਂ ਮੈਂ ਬਿਲਕੁਲ ਵੀ ਮੋਟੀ ਨਹੀਂ ਹੈਗੀ। ਤੇ ਨਹੀਂ ਖੁੱਲਾ ਨਹੀਂ ਯਾਰ, ਉੱਦਾਂ ਵੀ ਮੈਂ ਇੰਨੀ ਮੋਟੀ ਤਾਂ ਨਹੀਂ।
ਇਹ ਖੁੱਲਾ ਨੈਟ ਸੂਟ ਪਾਇਆ ਹੈ।
ਮੈਨੂੰ ਸਗੋਂ ਸਾਰਿਆਂ ਨੂੰ ਪੁੱਛਦੇ ਰਹਿੰਦੇ ਆ ਕਿ ਦੀਦੀ ਤੁਸੀਂ ਕੀ ਖਾਂਦੇ ਹੋ, ਕੀ ਪੀਂਦੇ ਹੋ ਜਿਹੜੇ ਤੁਸੀਂ ਇੰਨੇ ਪਤਲੇ ਹੋ। ਮੈਨੂੰ ਤਾਂ ਵੀ ਨਹੀਂ ਸਮਝ ਲੱਗਣ ਦੀ ਹੈਗੀ ਕਿ ਕਮੈਂਟ ਕਿਉਂ ਆਉਂਦੇ ਆ, ਕਿ ਕੋਈ ਵੀ ਸਮਝ ਨਹੀਂ ਲੱਗਣ ਦੀ ਕਿ ਕਿਸੇ ਨੇ ਦੱਸਿਆ ਹੈ ਤੁਹਾਨੂੰ,
ਅਜੇ ਤੱਕ ਤਾਂ ਜੀ ਕੋਈ ਪਲੈਨਿੰਗ ਨਹੀਂ ਹੈਗੀ ਬੱਚੇ ਦੀ ਸਾਡੀ। ਬਾਕੀ
ਕਿਉਂਕਿ ਜਿਹੜੀ ਛੋਟੀ ਮੇਰੀ ਕੁੜੀ ਆ ਤੁਹਾਨੂੰ ਪਤਾ ਹੀ ਆ ਹਾਲੇ ਛੋਟੀ ਆ ਹਨਾ, ਨਾਲੇ ਕੋਈ ਪਲੈਨਿੰਗ ਤਾਂ ਕੀ, ਚਲੋ ਗੱਲ ਕਰਨੀ ਬਾਅਦ ਦੀਆਂ ਗੱਲਾਂ ਆ, ਹਾਲੇ ਕੋਈ ਸੋਚਿਆ ਵੀ ਨਹੀਂ, ਨਾ ਸਾਡੇ ਵਿੱਚ ਦਿਮਾਗ ਵਿੱਚ ਹੈਗਾ ਆ, ਨਾ ਸੋਚਣਾ ਆ, ਨਾ ਸੋਚਿਆ ਆ। ਅੱਗੇ ਜਿਹੜੀ ਚੀਜ਼ ਨੇ ਆਉਣਾ ਉਹਨੇ ਆਉਣਾ ਹੀ ਆ, ਆਪਾਂ ਉਹਨੂੰ ਰੋਕ ਨਹੀਂ ਸਕਦੇ, ਕਿਉਂਕਿ ਸਾਡੇ ਦੋ ਬੇਟੀਆਂ ਆ, ਦੋ ਬੱਚੇ ਬਹੁਤ ਆ, ਤੇ ਚਾਹੇ ਉਹ ਕੁੜੀਆਂ ਆ ਚਾਹੇ ਉਹ ਮੁੰਡੇ ਆ, ਸਾਡੇ ਲਈ ਬਹੁਤ ਕੁਛ ਆ। ਤੇ
ਕਮੈਂਟ ਪੜ੍ਹ ਕੇ ਸੁਣਾਉਣਾ ਮੈਂ ਕਿੱਥੇ ਕਿੱਥੇ ਆਏ ਸੀਗੇ, ਕਿਹੜੇ ਕਿਹੜੇ ਤੇ ਆਏ ਕਮੈਂਟ ਪਤਾ
ਹਾਂ, ਇੱਕ ਬਲੌਗ ਤੇ ਨਹੀਂ, ਹਰ ਇੱਕ ਬਲੌਗ ਤੇ ਕਮੈਂਟ ਆਉਂਦੇ ਆ। ਤੇ ਵੈਸੇ ਕਈਆਂ ਨੇ ਰਿਪਲਾਈ ਵੀ ਕੀਤਾ ਸੀ ਥੱਲੇ ਕਿ ਦੀਦੀ ਕਿ ਤੁਹਾਨੂੰ ਆਪ ਨੂੰ ਨਹੀਂ ਸਮਝ ਲੱਗਦੀ ਹੈਗੀ ਕਿ ਦੀਦੀ ਨੇ ਕਿਹੜਾ ਕਿਹਾ ਆ ਕਿ ਮੈਂ ਪ੍ਰੈਗਨੈਂਟ ਆ, ਜਿਹੜੇ ਤੁਸੀਂ ਕਹੀ ਜਾਂਦੇ ਹੋ ਪ੍ਰੈਗਨੈਂਟ ਆ ਪ੍ਰੈਗਨੈਂਟ ਆ, ਕਿ ਦੀਦੀ ਜਿੰਨਾ ਚਿਰ ਆਪ ਨਹੀਂ ਕਹਿੰਦੇ ਉਨਾ ਚਿਰ ਤੁਸੀਂ ਨਾ ਇੱਧਰ ਕਮੈਂਟ ਕਰੋ। ਪਰ ਕਈਆਂ ਨੂੰ ਸ਼ਾਇਦ ਲੱਗਦਾ ਸੀ, ਮੇਰੇ ਦੋਸਤ ਹੀ ਆ, ਮੇਰੇ ਫਰੈਂਡ ਹੀ ਆ ਉਹ ਵੀ, ਜਿਹੜੇ ਸਾਨੂੰ ਰੋਜ਼ ਦੇਖਦੇ ਆ ਹਨਾ, ਉਹਨਾਂ ਨੂੰ ਸ਼ਾਇਦ ਕਨਫਿਊਜ਼ ਕਨਫਿਊਜ਼ਿੰਗ ਹੋ ਗਈ ਹੋਊਗੀ, ਸ਼ਾਇਦ ਉਹਨਾਂ ਨੂੰ ਲੱਗਾ ਹੋਊਗਾ ਕਿ ਮੈਂ ਪ੍ਰੈਗਨੈਂਟ ਆ, ਪਰ ਇੱਦਾਂ ਦੀ ਕੋਈ ਗੱਲ ਨਹੀਂ, ਉਹ ਮੈਂ ਨਹੀਂ ਪ੍ਰੈਗਨੈਂਟ ਹੈਗੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਹਲੇ ਤਾਂ ਮੈਂ ਹੁਣੀ ਆਪਰੇਸ਼ਨ ਤਾਂ ਮੈਨੂੰ ਤਾਂ ਉਹ ਹੀ ਨਹੀਂ ਆਪਰੇਸ਼ਨ ਦਿੱਤੇ ਭੁੱਲਦਾ, ਪਤਾ ਕਿੰਨਾ ਸਫ਼ਰ ਤੈਅ ਕਰਨਾ ਕਿੰਨਾ ਔਖਾ ਆ। ਉਹ ਦੋ ਮਹੀਨੇ ਬੱਚੇ ਨੂੰ ਪੇਟ ਵਿੱਚ ਰੱਖਣਾ, ਫਿਰ ਬਾਅਦ ਵਿੱਚ ਆਪਰੇਸ਼ਨ, ਫਿਰ ਉਸ ਤੋਂ ਬਾਅਦ ਸਵਾ ਮਹੀਨੇ, ਬਹੁਤ ਔਖਾ ਆ। ਇੱਕ ਤਾਂ ਨਿਆਣੇ ਪਾਲਣੇ ਵੀ ਬਹੁਤ ਔਖੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਜਸਲੀਨ ਸਾਨੂੰ ਇੰਨਾ ਤੰਗ ਕਰਦੀ ਆ ਨਾ, ਤੇ ਇਸ ਕਰਕੇ ਮੈਂ ਕੋਈ ਪਲਾਨ ਨਹੀਂ ਹੈਗਾ ਇੱਦਾਂ ਦਾ ਬੇਬੀ ਦਾ। ਤੁਸੀਂ ਵੀ ਦੱਸੋ ਹੁਣ ਕੁਛ ਆ।
ਮੈਂ ਕਮੈਂਟ ਲੱਭਦਾ ਪਿਆ ਆ, ਕਿੱਥੇ ਕਮੈਂਟ ਆਏ ਆ।
ਅੱਛਾ, ਕਮੈਂਟ ਲੱਭਣ ਦੇ ਆ, ਤੇ ਇਸ ਕਰਕੇ ਇੱਦਾਂ ਦੇ ਕਮੈਂਟ ਨਾ ਕਰੋ। ਤੇ ਪ੍ਰੈਗਨੈਂਟ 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 ਹੋਈ ਪਈ ਆ ਬਲੌਗ ਜੀ। ਤੇ ਗੱਲ ਰਹੀ ਸੀ ਪ੍ਰੈਗਨੈਂਸੀ ਦੀ, ਤੇ ਇੱਦਾਂ ਦੀ ਕੋਈ ਗੱਲ ਨਹੀਂ ਸੀ, ਤੇ ਸਾਰੇ ਜਾਣੇ ਕਨਫਿਊਜ਼ ਨਾ ਹੋ। ਤੇ ਜਦੋਂ ਇੱਦਾਂ ਦੀ ਕੋਈ ਗੱਲਬਾਤ ਹੋਵਾਂਗੇ, ਆਪਾਂ ਤੁਹਾਨੂੰ ਸਾਂਝੀ ਤੁਹਾਡੇ ਨਾਲ ਕਰਦੇ ਰਹਿੰਦੇ ਆ, ਕਿਉਂਕਿ ਸਾਡੇ ਡੇਲੀ ਦੇ ਬਲੌਗ ਹੁੰਦੇ ਆ। ਆਪਾਂ ਜੋ ਸਾਡੇ ਨਾਲ ਹੁੰਦਾ ਆ, ਸਾਡੇ ਲਾਈਫ 'ਚ ਦੁੱਖ ਆ, ਸੁੱਖ ਆ, ਅਸੀਂ ਤੁਹਾਡੇ ਨਾਲ ਸਭ ਕੁਝ ਸਾਂਝਾ ਕਰਦੇ ਆ ਨਾ। ਤੁਹਾਡੇ ਤੋਂ ਕੋਈ ਗੱਲ ਲੁਕੀ ਨਹੀਂ ਉਹ। ਜੋ ਸਾਡੇ ਨਾਲ ਹੁੰਦਾ ਆ, ਅਸੀਂ ਡੇਲੀ ਤੁਹਾਨੂੰ ਦਿਖਾਉਂਦੇ ਆ, ਜੋ ਅਸੀਂ ਕਰਦੇ ਆ ਨਾ। ਤੇ ਜੇ ਸਾਡੇ ਦੁੱਖ ਆ ਤਾਂ ਵੀ ਤੁਹਾਨੂੰ ਦੱਸਦੇ ਦੱਸਦੇ ਆ, ਜੇ ਸੁੱਖ ਆ ਤਾਂ ਵੀ ਦੱਸਦੇ ਆ। ਇਸ ਕਰਕੇ ਜੇ ਤੁਹਾਡੇ ਸਾਡੀ ਜ਼ਿੰਦਗੀ ਸੁੱਖ ਆਊਗਾ, ਦੁੱਖ ਆਊਗਾ, ਤੁਹਾਨੂੰ ਸਾਰਾ ਸਾਂਝਾ ਕਰਾਂਗੇ, ਕਿਉਂਕਿ ਸੁੱਖ ਦੁੱਖ ਦਾ ਜ਼ਿੰਦਗੀ ਦਾ ਹੈਗਾ ਹੀ ਆ ਰਿਸ਼ਤਾ। ਕਿਉਂਕਿ ਕਈ ਵੇਲੇ ਆਪਾਂ ਜਦੋਂ ਜਿਹੜੇ ਸਾਡਾ Daily vlog ਪਾਉਣ ਦਾ ਕੰਮ ਆ, ਉਹ ਸਾਡਾ ਇਹੀ ਆ ਕਿ ਅਸੀਂ ਤੁਹਾਡੇ ਨਾਲ ਸਭ ਕੁਝ ਸਾਂਝਾ ਕਰੀਏ, ਸਾ ਤੁਹਾਨੂੰ ਸਭ ਕੁਝ ਦੱਸਦੇ ਆ, ਤੇ ਜੋ ਸਾਡੇ ਨਾਲ ਹੁੰਦਾ ਆ ਉਹ ਰਿਐਲਿਟੀ ਆ, ਜੋ ਅਸੀਂ ਦਿਖਾਉਂਦੇ ਸਭ ਕੁਝ ਤੁਹਾਡੇ ਸਾਹਮਣੇ ਹੁੰਦਾ ਆ। ਤੇ ਬਾਕੀ ਗੱਲ ਰਹੀ ਸਹਿਜੂ ਦੀ, ਤੇ ਸਾਰੇ ਜਾਣੇ ਕਮੈਂਟ ਬਹੁਤ ਕਰਨ ਦੇ ਸੀ ਕਿ ਸਹਿਜੂ ਦੀਦੀ ਕਿੱਥੇ ਹੁੰਦੀ ਆ, ਕਿੱਥੇ ਚੱਲ ਗਈ ਸਹਿਜੂ, ਸਾਨੂੰ ਦੀਦੀ ਨਹੀਂ ਉਹ। ਤੇ ਸਹਿਜੂ ਜੀ ਹੁਣ ਤੁਹਾਡੇ ਅੱਗੇ ਆਉਣ ਲੱਗੇ ਆ। ਸਹਿਜੂ ਜੀ ਆ ਗਏ ਸੀ ਸਕੂਲੋਂ, ਕਿਉਂਕਿ ਸਹਿਜੂ ਜਾਂਦੀ ਆ ਸਕੂਲ, ਅੱਗੇ ਛੁੱਟੀਆਂ ਹੁੰਦੀਆਂ ਸੀ ਤੇ ਤੁਹਾਡੇ ਨਾਲ ਸਹਿਜੂ ਸਾਡੇ ਬਲੌਗ 'ਚ ਹਰ ਵਾਰੀ ਆਉਂਦੀ ਸੀ, ਤੇ ਹੁਣ ਸਹਿਜੂ ਸਕੂਲੋਂ ਆ ਗਈ ਆ। ਹੈਲੋ ਕਰ ਦੋ। ਤੇ ਹੁਣ ਸਹਿਜੂ ਦੋ ਵਜੇ ਛੁੱਟੀ ਹੁੰਦੀ ਹੈ, ਤੇ ਦੋ ਵਜੇ ਤੱਕ ਫਿਰ ਅਸੀਂ ਤੁਹਾਨੂੰ ਦਿਖਾਉਨੇ ਆ। ਤੇ ਕੱਲ ਵੀ ਦਿਖਾਈ ਤਾਂ ਸੀ ਆਪਾਂ ਹਨਾ, ਪਿਛਲੇ ਦਿਨ ਸਹਿਜ ਨੂੰ ਪਕੜਾ ਦਿੱਤਾ ਸੀ ਹਨਾ।
ਹਾਂ,
ਹਾਂਜੀ, ਸ਼ਾਇਦ ਮੈਨੂੰ ਲੱਗਦਾ ਐਂਡ ਤੇ ਕਿਸੇ ਨੇ ਦੇਖਿਆ ਨਹੀਂ। ਕੱਲ ਵੀ ਸਹਿਜ ਆਈ ਸੀ ਮੈਂ, ਕਿਉਂਕਿ ਸਹਿਜੂ ਨੂੰ ਤਾਂ ਹਮੇਸ਼ਾ ਲਿਆਉਂਦੀ ਹੁੰਦੀ, ਕਿਉਂਕਿ ਸਾਰੇ ਜਾਣੇ ਸਹਿਜੂ ਦੀ ਵੇਟ ਕਰਦੇ ਹੁੰਦੇ ਆ ਕਿ ਸਹਿਜੂ ਕਿੱਥੇ ਕੁ ਆ ਗਈ ਆ। ਤੇ ਸਹਿਜੂ ਨੂੰ ਇੱਦਾਂ ਪਿਆਰ ਕਰਦੇ ਰਹੋ, ਮੈਨੂੰ ਵੀ ਪਿਆਰ ਕਰਦੇ ਰਹੋ। ਤੇ ਬਾਕੀ ਤੁਸੀਂ ਕਮੈਂਟ ਸਾਨੂੰ ਕਰਦੇ ਰਹਿੰਦੇ ਆ, ਆਪਾਂ ਸਾਰਿਆਂ ਨੂੰ ਜਵਾਬ ਦਿੰਦੇ ਰਹਿੰਦੇ ਆ। ਬਸ ਇਹ ਕਨਫਿਊਜ਼ਿੰਗ ਸੀ ਕਿ ਮੈਂ ਇਸ ਚੀਜ਼ ਦਾ ਜਵਾਬ ਕਿੱਦਾਂ ਦੇਵਾਂ ਹਨਾ, ਕਿ ਮੈਂ ਕਿਹਾ ਚਲੋ ਮੈਂ ਦੱਸੂਗੀ ਸਾਰਿਆਂ ਨੂੰ, ਸਾਰਿਆਂ ਨਾਲ ਸਾਂਝਾ ਕਰੂੰਗੀ ਕਿ ਇਹ ਸੱਚ ਆ ਕਿ ਝੂਠ ਆ। ਇਹ ਝੂਠ ਆ ਜੀ, ਖਬਰ ਨਾ ਫੈਲਾਈ ਜਾਵੇ, ਕਿਉਂਕਿ ਮੈਂ ਇਹਦੀ ਇੱਦਾਂ ਦੀ ਕੋਈ ਹਲੇ ਗੱਲਬਾਤ ਨਹੀਂ ਆ। ਇਹਨਾਂ ਨੂੰ ਹੀ ਮੈਂ ਹਲੇ ਪਾਲਣਾ ਆ, ਇਹ ਮੇਰੇ ਲਈ
ਇੱਕ ਆਹ ਕਮੈਂਟ ਆਇਆ ਜੀ, ਇਹ ਸਾਡੇ ਕੋਲ ਰਿਸ਼ਤੇਦਾਰ ਹੀ ਲੱਗਦਾ ਸਾਨੂੰ, ਜਿਹੜਾ ਕੋਈ ਜ਼ਿਆਦਾ ਮੱਚਦਾ ਪਿਆ ਆ।
ਕੀ ਹੋਇਆ?
ਕਹਿੰਦੇ ਵੈਸੇ ਅਮਨ ਦੇਖਿਆ ਜੇ ਤਾਂ ਤੁਸੀਂ ਗਾਲਾਂ ਜ਼ਿਆਦੇ ਗੱਲਾਂ ਜ਼ਿਆਦੇ ਤੇ ਕੰਮ ਬਹੁਤ ਸਲੋ ਕਰਦੇ ਆ। ਕੁੜੀ ਤੁਹਾਡੀ ਤੇ ਤੁਹਾਡੀ ਸੱਸ ਸਾਂਭ ਲੈਂਦੀ ਆ, ਜਲਦੀ ਕੰਮ ਕਰਿਆ ਕਰੋ। ਆਹ ਕਮੈਂਟ ਆਈ।
ਕੰਮ ਤਾਂ ਮੈਂ ਬਹੁਤ ਜਲਦੀ ਜਲਦੀ ਕਰ ਲੈਂਦੀ ਆ।
ਇਹ ਬੈ ਫਰੰਟ ਕੈਮਰਾ ਖੋਲਿਆ, ਫਰੰਟ ਕੈਮਰਾ ਕਮੈਂਟ ਨਹੀਂ ਦਿਸਣਾ।
ਚਲੋ ਬੈਕ ਨਾਲ ਦਿਖਾਵਾਂਗੇ ਤੁਹਾਨੂੰ ਕਮੈਂਟ। ਤੇ
ਇੱਥੇ ਕਿਹੜਾ ਆਇਆ ਸੀਗਾ ਕੋਈ ਪ੍ਰੈਗਨੈਂਸੀ ਵਾਲਾ ਆਇਆ ਸੀਗਾ? ਤੁਸੀਂ ਮਾਰਨਿੰਗ ਵਿੱਚ ਕੀ ਕੰਮ ਕਰਦੇ ਆ? ਗਰਮੀ ਬਹੁਤ ਆ, ਬਾਹਰ ਨਾ ਜਾਇਆ ਕਰੋ।
ਬਾਹਰ ਅਸੀਂ ਘੱਟ ਹੀ ਜਾਈਦਾ ਆ, ਆਪਾਂ ਜ਼ਿਆਦਾਤਰ ਘਰੇ ਹੀ ਰਹੀਦਾ ਆ। ਤੇ
ਬੈਸਟ ਫੈਮਿਲੀ, ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ।
Thank you, thank you. ਤੁਸੀਂ ਕਮੈਂਟ ਤਾਂ ਸਾਰੀ ਫੈਮਿਲੀ ਲਈ ਬਹੁਤ ਦੁਆਵਾਂ ਆਉਂਦੀਆਂ ਆ, ਬਹੁਤ ਜ਼ਿਆਦਾ, ਕਿ ਕਿੱਦਾਂ ਦੱਸੀਏ ਕਿ ਸ਼ਬਦ ਹੀ ਨਹੀਂ ਹੈਗੇ ਕਿ ਬਹੁਤ ਸਾਰਾ ਪਿਆਰ ਮਿਲਦਾ ਆ ਤੇ ਇੰਨਾ ਜ਼ਿਆਦਾ ਸਾਡੀ ਫੈਮਿਲੀ ਨੂੰ ਸਾਰੇ ਜਾਣੇ ਪਿਆਰ ਕਰਦੇ ਆ, ਮੰਮੀ ਡੈਡੀ ਉਹਨਾਂ ਨੂੰ, ਸਾਨੂੰ। ਰਹੀ ਗੱਲ ਕੁੜੀ ਦੀ,
ਸਹੀ ਗੱਲ ਆ, ਕਹਿੰਦੇ ਅਮਨ ਘਰ ਦੀ ਸਫਾਈ ਨਹੀਂ ਕਰਦੀ। ਘਰ ਦੀ ਸਫਾਈ ਅਸੀਂ ਆਪਣੇ ਹਿਸਾਬ ਨਾਲ ਕਰੀਦੀ ਹੈ ਜੀ। ਸਾਡਾ ਹੁਣ ਘਰ ਪੁਰਾਣਾ ਹੈ, ਅਸੀਂ ਕੁਛ ਨਹੀਂ ਉਹਦੇ ਵਿੱਚ ਕਰ ਸਕਦੇ। ਬਾਕੀ ਜਿਹੜੇ ਜ਼ਿਆਦਾ ਸਫਾਈਆਂ ਵਾਲੇ ਆ, ਆਪਣੇ ਘਰ 'ਚ ਸਫਾਈਆਂ ਕਰੋ ਤੇ ਆਪਣੇ ਘਰਦਿਆਂ ਨੂੰ ਦਿਖਾ ਲਓ। ਸਾਨੂੰ ਪਰਮਾਤਮਾ ਨੇ ਜਿੱਥੇ ਰੱਖਿਆ, ਅਸੀਂ ਖੁਸ਼ ਹਾਂ ਤੇ ਅਸੀਂ ਖੁਸ਼ ਹੀ ਰਹਿਣਾ ਆ। ਤੁਸੀਂ
ਤੇ ਰਹੀ ਗੱਲ ਜਸਲੀਨ ਦੀ, ਕੁੜੀ ਸੱਸ ਨੂੰ ਫੜਾਈ ਰੱਖਦੀ ਆ। ਜਿਸ ਲਈ ਮੈਂ ਕੰਮ ਕਰਦੀ ਹੋਵਾਂ ਤੇ ਉਸ ਲਈ ਮੰਮੀ ਉਹਨਾਂ ਨੂੰ ਕੁੜੀ ਫੜਾ ਦਿੰਦੀ ਹੁੰਦੀ ਆ, ਤੇ ਆਪਾਂ ਵਾਰੀ ਵਾਰੀ ਫੜ ਲਈਦਾ ਬੱਚੇ ਨੂੰ, ਕਿਉਂਕਿ ਮੰਮੀ ਫੜ ਲੈਂਦੇ ਜ਼ਿਆਦਾ ਤਾਂ। ਉਹਦਾ ਮੈਂ ਗੱਲ ਜਿਹੜੀ ਦੱਸਦੀ, ਮੰਮੀ ਫੜਦੇ ਆ, ਕਿਉਂਕਿ ਮੈਂ ਹਮੇਸ਼ਾ ਕੰਮ ਕਰਦੀ ਰਹਿੰਦੀ ਘਰ ਦਾ। ਮੰਮੀ ਹੁਣ ਸਵੇਰ ਨੂੰ ਤੇ ਸ਼ਾਮ ਨੂੰ ਜਿਹੜਾ ਡਿਊਟੀ ਹੁੰਦੀ ਉਹ ਮੇਰੇ ਸਾਰੇ ਕੰਮ ਦੀ ਹੁੰਦੀ ਆ, ਤੇ ਮੰਮੀ ਨੂੰ ਮੈਂ ਸ਼ਾਮ ਨੂੰ ਕੁੜੀ ਨੂੰ ਫੜਾ ਦਿੰਦੀ ਆ। ਤੇ ਇਸ ਕਰਕੇ ਤੇ ਜਿਸ ਵੇਲੇ ਮੈਂ ਸੋਫੇ ਤੇ ਬੈਠੀ ਹੁੰਦੀ, ਕੁੜੀ ਨਹੀਂ ਫੜੀ ਹੁੰਦੀ, ਹਾਂ ਮੈਂ ਕਹਿੰਦੀ ਨਹੀਂ ਫੜੀ ਹੁੰਦੀ ਆ, ਤੇ ਉਦੋਂ ਮੰਮੀ ਹੁਣਾਂ ਕੋਲ ਹੁੰਦੀ ਆ, ਕਿਉਂਕਿ ਮੈਂ ਉਹ ਅੰਦਰੋਂ ਕੰਮ ਕਰਕੇ ਬੈਠੀ ਹੁੰਦੀ ਆ, ਫੇਰ ਮੈਂ ਜਾਣਾ ਹੁੰਦਾ ਹੈ, ਕਿਉਂਕਿ ਮੈਂ ਵਾਰ-ਵਾਰ ਫਿਰ ਮੈਂ ਕੁੜੀ ਨੂੰ ਜਦੋਂ ਚੱਕਦੀ ਆ ਰੋਣ ਲੱਗ ਪੈਂਦੀ ਆ, ਤੇ ਫਿਰ ਅਗਲੇ ਬੰਦੇ ਜਾਂਦੀ ਨਹੀਂ ਉਹ, ਤਾਂ ਕਰਕੇ ਮੈਨੂੰ ਮੰਮੀ ਹੁਣਾਂ ਨੂੰ ਫੜਾਉਣੀ ਪੈਂਦੀ ਆ। ਇਸ ਕਰਕੇ ਮੈਂ ਘੱਟ ਚੱਕਦੀ ਆ।
ਸਿਮਰਨ ਜੋਹਲ ਮੈਡਮ ਕਹਿ ਰਹੇ ਆ ਜੀ, ਮੈਨੂੰ ਸਹਿਜ ਬਹੁਤ ਪਿਆਰੀ ਲੱਗਦੀ ਆ, ਮੈਂ ਜਦੋਂ ਇੰਡੀਆ ਆਈ ਤਾਂ ਸਹਿਜ ਨੂੰ ਮਿਲਾਂਗੀ। ਸਿਮਰਨ ਜੋਹਲ।
Thank you ਜੀ ਸਿਮਰਨ ਜੋਹਲ ਜੀ, ਤੁਸੀਂ ਬਾਹਰ ਤੋਂ ਬਹੁਤ ਸਪੋਰਟ ਕਰਦੇ ਹੋ ਤੇ ਇੰਨੇ ਵਧੀਆ ਵਧੀਆ ਕਮੈਂਟ ਕਰਦੇ ਹੋ, thank you.
ਮਨਪ੍ਰੀਤ ਸਿੰਘ ਕਹਿ ਰਹੇ ਆ ਜੀ, ਸਤਿ ਸ੍ਰੀ ਅਕਾਲ ਜੀ। Surjit Kaur ਕਹਿ ਰਹੇ ਆ, ਤੁਸੀਂ ਮਾਰਨਿੰਗ ਜਲਦੀ ਉੱਠਿਆ ਕਰੋ ਤੇ ਗਰਮੀ ਬਹੁਤ ਆ, ਸਵੇਰੇ ਜ਼ਿਆਦਾ ਉੱਠ ਕੇ ਕੰਮ ਕਰ ਲਿਆ ਕਰੋ ਕਹਿੰਦੇ।
ਹਾਂਜੀ, ਸੁਰਜੀਤ ਜੀ ਕਹਿੰਦੇ ਜੀ ਜਲਦੀ ਉੱਠਿਆ ਕਰੋ। ਹਾਂਜੀ, ਅਸੀਂ ਜਲਦੀ ਉੱਠੀਦਾ ਆ, ਤੇ ਕਿਉਂਕਿ ਕੁੜੀ ਸਾਡੀ ਸਕੂਲ ਜਾਂਦੀ ਆ, ਤੇ ਸਵੇਰ ਨੂੰ ਆਪਾਂ ਪੰਜ ਕੁ ਵਜੇ, ਸਾਢੇ ਪੰਜ ਉੱਠ ਜੀਦਾ ਆ।
ਬਿਲਕੁਲ ਵੀ ਸਫਾਈ ਨਹੀਂ ਕਰਦੀ ਘਰ ਦੀ, ਘਰ ਵਿੱਚ ਗੰਦ ਪਾਇਆ ਬਸ। ਅਮਨ ਆਪਣਾ ਰੂਮ ਦੀ ਸਫਾਈ ਕਰਦੀ ਆ।
ਤੇ ਘਰ ਦੀ ਸਫਾਈ ਆਪਾਂ ਕਰੀਦੀ ਆ, ਤੁਹਾਨੂੰ ਲੱਗਦਾ ਨਹੀਂ ਕਰਦੇ। ਕੋਈ ਨਹੀਂ, ਆਪਾਂ ਇਹ ਵੀ ਵਲੋਗ ਬਣਾਵਾਂਗੇ ਸਵੇਰ ਨੂੰ ਆਪਾਂ।
ਨਹੀਂ
ਨਾਲੇ ਪਹਿਲੀ ਗੱਲ ਤਾਂ ਬੱਚਿਆਂ ਵਾਲਾ ਘਰ ਆ, ਕਿਉਂਕਿ ਕਮਰੇ ਵਿੱਚ ਤਾਂ ਖਲਾਰਾ ਪੈ ਹੀ ਜਾਂਦਾ ਆ। ਰਹੀ ਗੱਲ ਆਹ ਵਾਲੇ ਕਮਰੇ ਦੀ, ਮੇਰੇ ਸਾਡੇ ਕਮਰੇ ਦੀ, ਇੱਥੇ ਸਫਾਈ ਕਰਦੀ ਆ ਮੈਂ।
ਇੱਥੇ ਸਫਾਈ ਉੱਦਾਂ ਹੀ ਹੋ ਗਈ ਆ, ਪਾਉਣ ਦੇ ਨਾਲ ਸਫਾਈ ਲੱਗਦੀ ਆ।
ਹਾਂਜੀ,
ਹੁਣ ਜਿਹੜੇ ਪੁਰਾਣੇ ਕਮਰੇ ਉਹ ਪੁਰਾਣੇ ਲੱਗਣੇ ਆ, ਨਵੀਂ ਚੀਜ਼ ਨਵੀਂ ਹੁੰਦੀ ਆ। ਪਹਿਲੇ ਇੱਥੇ ਵੀ ਤੁਹਾਨੂੰ ਸਫਾਈ ਨਹੀਂ ਲੱਗਦੀ ਸੀ।
ਤੇ ਨਾਲੇ ਉੱਦਾਂ ਵੀ ਸਾਡੇ ਇੱਧਰਲੇ ਕਮਰੇ 'ਚ ਆਪਾਂ ਘੱਟ ਬਹਿੰਦੇ ਹਾਂ, ਆਪਾਂ ਮੰਮੀ ਹੁਣਾਂ ਡੈਡੀ ਹੁਣਾਂ ਦੇ ਕੋਲ ਜ਼ਿਆਦਾ ਬਹਿੰਦੇ ਹਾਂ, ਆਪਾਂ ਉੱਧਰ ਹੀ ਰਹੀਦਾ ਜ਼ਿਆਦਾ ਟਾਈਮ, ਇੱਧਰ ਘੱਟ ਬਹਿੰਦੇ, ਤਾਂ ਇੱਧਰ ਸਫਾਈ ਰਹਿੰਦੀ ਆ ਜ਼ਿਆਦਾ ਟਾਈਮ। ਆਪਾਂ ਉੱਧਰ ਹੋਈਦਾ, ਬੱਚੇ ਵੀ ਉੱਧਰ ਹੁੰਦੇ ਆ, ਬੱਚੇ ਕਦੀ ਬਿਸਕੁਟ ਖਾਂਦੇ ਆ, ਕਦੀ ਕੁਛ ਖਿਲਾਰਦੇ ਆ, ਉਹਦੇ ਕਰਕੇ ਖਲਾਰਾ ਪੈਂਦਾ। ਬਾਕੀ
ਬਾਕੀ ਬੱਚਿਆਂ ਵਾਲੇ ਦੇ ਘਰ ਖਲਾਰਾ ਹੀ ਹੁੰਦਾ ਆ, ਸਫਾਈਆਂ ਇੱਦਾਂ ਹੀ ਹੁੰਦੀਆਂ ਹੁੰਦੀਆਂ ਆ।
ਬਾਕੀ ਜੋ ਤੁਸੀਂ ਸਮਝਣਾ ਸਮਝ ਸਕਦੇ ਆ।
ਨਹੀਂ, ਦਾਦੀ ਨਹੀਂ ਆਪਣੇ ਕਮਰੇ ਸਫਾਈ ਕਰਨ ਦਿੰਦੀ ਪੜੇਗੀ।
ਹੋਰ ਕੀ ਆ, ਮੈਨੂੰ ਫੜਾਓ ਤਾਂ।
ਬਾਕੀ ਰਾਧਾ ਸਵਾਮੀ ਜੀ, ਨਾਈਸ ਵਲੌਗ, ਬਹੁਤ ਕੁਝ ਪੁੱਛਣਾ ਸੀ। ਆ ਆ ਗਿਆ ਸਿੰਮੂ, ਸਿੰਮੂ ਜੀ ਕਹਿੰਦੇ ਆ ਜੀ,
ਸਿੰਮੂ ਜੀ ਕਹਿੰਦੇ ਸੀ ਕਿ ਦੀਦੀ ਭਾਬੀ ਜੀ ਤੁਹਾਨੂੰ ਪੁੱਛਣਾ ਕਿ ਤੁਸੀਂ ਪ੍ਰੈਗਨੈਂਟ ਹੋ। ਦਿਖਾਇਓ ਕੀ ਲਿਖਿਆ ਆ। ਭਾਬੀ ਜੀ ਮੈਂ ਤੁਹਾਨੂੰ ਕੁਝ ਪੁੱਛਣਾ ਸੀ, ਪੁੱਛਣਾ ਕਿ ਤੁਸੀਂ
ਦਿਖਾ ਦਿਓ।
ਭਾਬੀ ਜੀ, ਤੁਹਾਨੂੰ ਕੁਝ ਪੁੱਛਣਾ ਸੀ ਕਿ ਤੁਸੀਂ ਪ੍ਰੈਗਨੈਂਟ ਹੋ? ਦੱਸੋ ਦੱਸੋ ਜੀ।
ਤੁਸੀਂ ਦੱਸਿਆ ਨਹੀਂ। ਏਦਾਂ ਦੀ ਕੋਈ ਗੱਲ ਗੱਲ ਨਹੀਂ। ਉਹ ਸਿਮਰ ਸੁਮਨ ਸੁਮਨ ਜੀ ਹੈ ਕਿ ਸਿਮਰ ਜੀ?
ਸਿੰਮੂ।
ਹਾਂਜੀ, ਸਿੰਮੂ ਨੌ ਸੌ ਪੈਂਹਠ ਜੀ, ਇਦਾਂ ਦੀ ਕੋਈ ਗੱਲ ਨਹੀਂ ਉਹ ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਆ। ਜਦੋਂ ਵੀ ਇਦਾਂ ਦੀ ਕੋਈ ਖੁਸ਼ਖਬਰੀ ਹੋਊਗੀ ਤੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ, ਬਟ ਹੁਣ ਤਾਂ ਇਦਾਂ ਦੀ ਕੋਈ ਗੱਲਬਾਤ ਨਹੀਂ ਉਹ।
ਬਾਕੀ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਆ।
ਹਾਂਜੀ
ਬੇਬੀ ਵੈਸੇ ਅਸੀਂ ਪਲਾਨ ਕਰਨ ਦੀ ਕੋਈ ਤਿਆਰੀ ਨਹੀਂ ਸਾਡੀ।
ਹਾਂਜੀ। ਤੇ ਬਾਕੀ ਪਰਮਜੀਤ ਕੌਰ, ਸੱਸ ਨੂੰਹ ਵਧੀਆ ਇੱਕੋ ਚੁੱਲ੍ਹੇ ਚਾੜੀਆਂ ਕੋਈ ਗੱਲ ਨਹੀਂ। ਸੱਸ ਨੂੰਹ ਇੱਕੋ ਚੁੱਲ੍ਹੇ ਚਾੜੀਆਂ ਕੋਈ ਗੱਲ ਨਹੀਂ, ਇਹਦਾ ਕੀ ਮਤਲਬ
ਪੜ੍ਹਨੇ ਨਹੀਂ ਆਉਂਦਾ ਹੁਣ ਤੈਨੂੰ ਦਿਖਾ ਤੇ।
ਆ ਆ ਲਿਖਿਆ? ਪੜ੍ਹਨੇ ਕਿੱਦਾਂ ਨਹੀਂ ਆਉਂਦਾ?
ਸੱਸ ਨੂੰਹ ਵੀ ਲੜਿਆ ਇੱਕੋ ਚੁੱਲ੍ਹੇ ਚੜੀਆਂ ਕੋਈ ਗੱਲ ਨਹੀਂ।
ਹਾਂ, ਹੁਣ
ਕੀ ਲਿਖਿਆ? ਸੱਸ ਨੂੰਹ ਲੜੀਆਂ ਇੱਕੋ ਚੁੱਲ੍ਹੇ ਚੜੀਆਂ ਕੋਈ ਗੱਲ ਨਹੀਂ।
ਅੱਛਾ, ਉਹ ਕਹਾਵਤ ਜੀ ਹੁੰਦੀ ਆ, ਸੱਸ ਨੂੰਹ ਲੜੀਆਂ ਇੱਕੋ ਚੁੱਲ੍ਹੇ ਚੜੀਆਂ।
ਸੱਸ ਨੂੰਹ ਲੜੀਆਂ ਇੱਕੋ ਚੁੱਲ੍ਹੇ ਚੜੀਆਂ ਕੋਈ ਗੱਲ ਨਹੀਂ।
ਉਹ ਪਹਿਲਾਂ ਕਹਾਵਤਾਂ ਯਾਰ ਏਦਾਂ ਹੀ ਹੁੰਦੀਆਂ ਸੀ।
ਪਰਮਜੀਤ ਕੌਰ ਨੇ ਬਹੁਤ ਵਧੀਆ ਗੱਲ ਕਹੀ ਆ। ਤੇ ਆਪਾਂ ਹੁਣ ਦੂਸਰੇ ਬਲੌਗ 'ਚ ਦੇਖਦੇ ਹਾਂ ਕਿ ਹੋਰ ਕਿਤੇ ਕਮੈਂਟ ਕਿੱਦਾਂ ਦੇ ਆਏ ਆ।
ਪਹਿਲਾਂ ਜੇ ਕਿਸੇ ਨੂੰ ਗੱਲ ਕਹੀ ਜਾਂਦੀ ਸੀ ਨਾ, ਤਾਂ ਏਦਾਂ ਗੱਲ ਘੁਮਾ ਫਿਰਾ ਕੇ ਕਹੀ ਜਾਂਦੀ ਸੀ, ਤਾਂ ਇਹ ਕਹਾਵਤਾਂ ਨਹੀਂ ਹਨ।
ਘਰ ਦੇ ਕੰਮ ਕਰਕੇ ਸੱਸ ਨੂੰਹ ਦੀ ਹੋਈ ਲੜਾਈ। ਇਹ 'ਚ ਕੀ ਕਿਹਾ ਇਹਨਾਂ ਨੇ? ਨਿਊ ਕਮੈਂਟ ਕਿਹੜੇ ਇਹਦੇ ਵਿੱਚ ਆਏ ਆ? Very nice. ਸਾਰੇ ਵਧੀਆ ਕਮੈਂਟ ਹੀ ਕਰਦੇ ਆ ਜੀ। ਪਾਲਮਪੁਰ ਬੈਰਮਪੁਰ ਕਾ ਡਿਸਟ੍ਰਿਕਟ ਕੌਣ ਸਾ ਹੈ? ਡਿਸਟ੍ਰਿਕਟ ਹੁਸ਼ਿਆਰਪੁਰ ਆ ਜੀ ਬੈਰਮਪੁਰ ਦੀ।
ਜ਼ਿਆਦਾ ਸਾਰੇ ਕਮੈਂਟ ਤਾਂ ਵਧੀਆ ਹੀ ਆਉਂਦੇ ਆ, ਬਸ ਇਹ ਸੀ ਇੱਕ ਕਿ ਮੈਂ ਕਿਹਾ ਦੂਰ ਕਰਾਂ ਸਾਰਿਆਂ ਦੀ ਗੱਲ ਨੂੰ।
ਉਹ ਫਿਰ ਜੇ ਅਸੀਂ ਉਹਦੇ 'ਚ ਕਮੈਂਟ 'ਚ ਕੁਛ ਦੱਸਦੇ ਹਾਂ ਤਾਂ ਫਿਰ ਜ਼ਿਆਦਾ ਸ਼ੱਕ ਕਰਦੇ ਆ ਕਿ ਬਾਕੀ ਅਸੀਂ ਕਮੈਂਟ ਵਿੱਚ ਆਪਣਾ ਨੰਬਰ ਨਹੀਂ ਸ਼ੋਅ ਕਰ ਸਕਦੇ।
ਹਾਂਜੀ
ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਆ, ਨੰਬਰ ਆਪਾਂ ਨਹੀਂ ਸ਼ੋਅ ਕਰ ਸਕਦੇ।
ਹਾਂਜੀ, ਨੰਬਰ ਤੁਸੀਂ ਕਹਿੰਦੇ ਹੁੰਦੇ,
ਅਤੇ YouTube ਦੀਆਂ ਗਾਈਡਲਾਈਨਾਂ ਵੀ ਆ, ਕਮੈਂਟ ਦਾ ਜਵਾਬ ਜਿਹੜਾ ਅਸੀਂ thanks ਤੱਕ ਦੇ ਸਕਦੇ ਹਾਂ। ਜ਼ਿਆਦਾ ਕੁਛ ਜੇ ਕੋਈ ਗਲਤ ਕਮੈਂਟ ਕਰਦਾ ਉਹਨੂੰ ਵੀ ਜਵਾਬ ਨਹੀਂ ਦੇ ਸਕਦੇ ਕਮੈਂਟ ਦਾ।
ਕਿਉਂਕਿ ਸਾਰੇ ਜਾਣੇ ਮੰਮੀ ਡੈਡੀ ਉਹਨਾਂ ਨੂੰ ਵੀ
ਸਹਿਜ ਕਹਿੰਦੇ ਬਹੁਤ ਚੰਗੇ ਬਲੌਗ ਬਣਾਉਂਦੀ ਹੈ, ਸਹਿਜ ਨੂੰ ਵੀ ਵਿੱਚ ਵਾੜਿਆ ਕਰੋ।
ਕਹਿੰਦੇ ਸਿਹਤ ਸੰਭਾਲੇ ਪਾਉਣ ਦੀ ਗੱਲ ਕਹੇ।
ਕਹਿੰਦੇ ਤੁਹਾਡੇ ਕੋਲ ਗੈਸ ਹੈ ਨਹੀਂਗਾ? ਗੈਸ ਹੈਗਾ ਜੀ, ਆਪਾਂ ਚਾਹ ਚੂਹ ਬਣਾਉਣ ਲਈ ਰੱਖਿਆ ਜਾਂ ਕੋਈ ਪ੍ਰਾਹੁਣਾ ਆ ਜਾਵੇ ਉਹਦੇ ਲਈ ਰੱਖਿਆ।
ਗੈਸ ਹੈਗਾ ਆ ਫੇਰ ਤੇ, ਕਿਉਂਕਿ ਅਸੀਂ ਸਵੇਰੇ ਸ਼ਾਮ ਚੁੱਲ੍ਹੇ ਤੇ ਕੰਮ ਕਰੀਦਾ, ਕਿਉਂਕਿ ਸਾਡੇ ਇੱਧਰ ਬਾਲਣ ਦੀ ਥੋੜ ਨਹੀਂ ਆ।
ਸਾਡੇ ਬਾਲਣ ਦੀ ਥੋੜ ਹੈਗੀ ਆ ਕਿ ਸਾਡੀ ਮੰਮੀ ਹੁਣੀ ਬਾਲਣ ਲੈ ਆਉਂਦੇ ਆ, ਥੋੜ ਤਾਂ ਬਥੇਰੀ ਆ ਬਾਲਣ ਦੀ ਵੀ।
ਹਾਂ, ਲੈ ਆਉਂਦੇ, ਪਰ ਉੱਦਾਂ ਤਾਂ ਨਹੀਂ ਬਾਲਣ ਹੈ ਥੋੜ, ਉੱਦਾਂ ਤਾਂ ਮਿਲ ਹੀ ਜਾਂਦਾ ਕਈਆਂ ਦੇ ਸ਼ਹਿਰ, ਮਿਲਦਾ ਥੋੜੀ ਪਿੰਡਾਂ 'ਚ।
ਆ ਔਖੇ ਹੋ ਕੇ ਮਿਲਦਾ।
ਹਾਂ, ਸਾਡੇ ਇਦਾਂ ਜੰਗਲ ਏਰੀਆ ਆ, ਉੱਥੇ ਲੱਭ ਜਾਂਦਾ ਆ।
ਹੁਣ ਵੀ ਸਾਡੇ ਵੀ ਔਖਾ ਹੋ ਜਾਣਾ, ਉਹ ਮਿਲ ਮੁੱਲ ਲੱਗ ਗਏ ਉਹਦੇ ਕਰਕੇ ਲੈ ਜਾਂਦੇ ਸਾਰਾ।
ਹਾਂ, ਬਾਕੀ ਮੰਮੀ ਹੁਣੀ ਤਾਂ ਸਾਡੇ ਜਿੰਦਾਬਾਦ ਆ ਬਾਲਣ ਲਿਆਉਣ।
ਤੁਹਾਡੇ ਨਾਲ ਮਿਲਣ ਨੂੰ ਦਿਲ ਕਰਦਾ, ਜ਼ਰੂਰ ਮਿਲਿਓ ਜੀ।
ਜ਼ਰੂਰ ਜੀ ਜ਼ਰੂਰ, welcome ਜੀ welcome.
ਦਸੂਹੇ ਤੋਂ, ਦਸੂਹੇ ਤੋਂ ਆਈ ਦਿਲਜੀਤ ਸਿੰਘ।
ਦਸੂਆ ਆ, ਦਸੂਆ ਸਾਡੇ ਲਾਗੇ।
ਹੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਤਾਂ ਰਾਧਾ ਸੁਆਮੀ ਆ ਜੀ। ਤੁਹਾਨੂੰ ਮੈਂ ਇੱਕ ਰਿਕੁਐਸਟ ਪਾਈ ਸੀ ਕਿ ਰਬੀਆ ਪ੍ਰਿੰਟਿੰਗ ਨੂੰ ਲਾਈਕ ਸ਼ੇਅਰ ਕਰੋ ਤੇ ਦੀਦੀ ਤੇ ਦਿਲ ਬਣਾਇਆ ਕਰੋ।
ਰਾਧਾ ਸਵਾਮੀ ਜੀ, ਰਾਧਾ ਸਵਾਮੀ।
ਹਾਂਜੀ ਕਰੋ ਰਾਧਾ ਸੁਆਮੀ ਜੀ ਸਾਰਿਆਂ ਨੂੰ। ਤੇ ਮਿਹਨਤ ਕਰਦੇ ਰਹੋ ਜੀ। ਫਰੂਟੀ ਤੇ ਬਰਗਰ ਵੀ ਲੈ ਕੇ ਆਏ ਹੋਣੇ ਆ। ਹਾਂਜੀ, ਜਦੋਂ ਪੰਜ ਦਿਨ ਦੀ ਸੇਵਾ ਤੇ ਜਾਂਦੇ ਫਰੂਟੀ ਬਰਗਰ ਲੈ ਕੇ ਆਉਂਦੇ ਆ ਜੀ।
ਹੂੰ ਤੇ ਬਾਕੀ ਕਈਆਂ ਨਹੀਂ ਵੀ ਕਮੈਂਟ, ਸਾਰਿਆਂ ਰਿਪਲਾਈ ਕਰੀਦਾ ਹੀ ਅਸੀਂ।
ਕੀ ਬਰਗਰ?
ਕਹਿੰਦੇ ਇੰਨੀ ਗਰਮੀ ਦੇ ਵਿੱਚ ਤੁਸੀਂ ਚਾਹ ਪੀ ਰਹੇ ਹੋ ਭਾਜੀ। ਚਾਹ ਜਿਹੜੀ ਆ ਆਪਾਂ ਪੀਣੇ ਤਾਂ ਆ ਕਿ ਚਾਹ ਹੈਗੀ ਆ ਗਰਮੀ ਨੂੰ ਦੂਰ ਕਰਦੀ ਆ। ਕੋਲਡ ਡਰਿੰਕ ਪੀ ਲਿਆ ਕਰੋ।
ਚਾਹ ਤਾਂ ਪੀਣੀ ਪੈਂਦੀ ਸਾਨੂੰ।
ਕੋਲਡ ਡਰਿੰਕ ਪੀਣ ਨੂੰ ਨਹੀਂ ਦਿਲ ਕਰਦਾ ਜੀ ਸਾਡਾ, ਚਾਹ ਪੀਣ ਨੂੰ ਜ਼ਿਆਦਾ ਦਿਲ ਕਰਦਾ ਆ।
ਮੇਰਾ ਵੀ ਨਹੀਂ ਕਰਦਾ।
ਕੋਲਡ ਡਰਿੰਕ ਜੇ ਅਸੀਂ ਮਾੜੀ ਲਿਆਂਦੀ ਨਾ, ਸਾਡੇ ਬੱਚੇ ਨੇ ਕਹਿਣਾ ਸਾਨੂੰ ਦਿਓ ਪਹਿਲਾਂ, ਅਸੀਂ ਇਸ ਕਰਕੇ।
ਰਬੀਆ ਖਾਨ ਕਹਿੰਦੇ ਪਏ ਆ ਜੀ, ਜਦੋਂ ਤੁਸੀਂ ਆਪਣੇ ਘਰ ਵਿੱਚ ਬਲੌਗ ਬਣਾਉਂਦੇ ਹੋ ਤੇ ਸਾਨੂੰ ਸਿਰਫ ਉਦੋਂ ਵਧੀਆ ਲੱਗਦਾ ਆ, ਘਰ ਦੇ ਬਲੌਗ ਕਹਿੰਦੇ ਵਧੀਆ ਲੱਗਦੇ ਸਾਨੂੰ। Thank you ਜੀ, thank you.
Okay ਜੀ, okay, thank you, thank you ਬਹੁਤ,
Hello दी, मुझे आपकी फैमिली बहुत अच्छी लगती है, सब बहुत अच्छे हैं।
thank you, thank
Seema Seema Mehra, Seema Mehra ji, thank you ਤੁਹਾਡਾ ਜੀ।
thank you, thank you.
ਇਹ ਗੱਲ ਨਹੀਂ ਵਧੀਆ ਲੱਗੀ, ਸਾਸੂ ਮਾਂ ਤੋਂ ਖਾਣ ਵਾਲਾ ਸਮਾਨ ਲੁਕੋ ਕੇ ਰੱਖ ਲਿਆ। ਇਹ ਵੀ ਗੱਲ ਕਲੀਅਰ ਕਰ ਲਓ ਵੀ। ਆਹ ਜਿਹੜਾ ਕਮੈਂਟ ਆਇਆ ਸੀਗਾ ਕਿ ਇਹ ਗੱਲ ਵਧੀਆ ਨਹੀਂ ਲੱਗੀ ਕਿ ਸਾਸੂ ਮਾਂ ਤੋਂ ਸਮਾਨ ਲੁਕੋ ਕੇ ਰੱਖ ਲਿਆ।
ਖਾਣ ਵਾਲਾ ਸਮਾਨ ਦੂਰ ਰੱਖ
ਗੱਲ ਇਦਾਂ ਹੈ ਕਿ ਸਾਡੇ ਬੱਚਿਆਂ ਵਾਲੇ ਘਰ ਆ ਤੇ ਸਾਸੂ ਮਾਂ ਦੇ ਸਾਹਮਣੇ ਸਾਰਾ ਸਮਾਨ ਸੀਗਾ ਤੇ ਸਾਸੂ ਮਾਂ ਕੋਈ ਸਾਡੇ ਤੋਂ ਵੱਖਰੇ ਨਹੀਂ ਹੈਗੇ, ਨਾਲ ਹੀ ਰਹਿੰਦੇ ਸਾਡੇ।
ਤੇ ਅਸੀਂ ਨਾਲ ਹੀ ਆ। ਅਸੀਂ ਬਾਹਰ ਤਾਂ ਨੀ ਰੱਖਿਆ ਕਿਉਂਕਿ ਸਾਡੇ ਬੱਚੇ, ਮੰਮੀ ਜਿਹੜੇ ਸਾਡੇ ਆ ਨਾ, ਉਹ ਇਦਾਂ ਦੇ ਆ ਵੀ ਜੇ ਨਿਆਣਾ ਕੋਈ ਚੀਜ਼ ਮੰਗੇ ਨਾ, ਮੰਮਾ ਨੇ ਦੇ ਦੇਣੀ ਕੱਢ ਕੇ। ਤੇ ਮੰਮੀ ਉਹਨਾਂ ਤੋਂ ਆਪ ਤੋਂ ਵੀ ਹੁੰਦੀ ਆ ਤਾਂ ਹਾਂ,
ਤੇ ਉਹ ਪੈਕਟ ਜਿਹੜੇ ਬੰਦ ਸੀ ਸਾਰੇ, ਜੇ ਪੈਕਟ ਖੋਲ ਦਿੰਦੇ ਨਿਆਣੇ ਤਾਂ ਉਹ ਸਲਾਬ ਜਾਣੇ, ਅੱਧੇ ਖੁੱਲੇ ਰਹਿਣ ਦਿੰਦੇ ਆ ਨਿਆਣੇ,
ਨਿਆਣੇ ਇੱਦਾਂ ਬਾਹਰ ਰਹਿ ਦਿੰਦੇ ਆ।
ਤੇ ਸਾਨੂੰ ਵੀ ਨਹੀਂ ਪਤਾ ਹੁੰਦਾ ਖੋਲਿਆ ਕਿ ਨਹੀਂ ਖੋਲਿਆ ਪੈਕਟ।
ਹੂੰ ਤੇ ਮੰਮੀ ਹੁਣੀ ਸਾਡੇ ਜੇ ਨਿਆਣਾ ਚੀਜ਼ ਮੰਗੇ ਦੇ ਦਿੰਦੇ ਆ, ਕਿਉਂਕਿ ਸਹਿਜ ਨੂੰ ਦੋ ਤਿੰਨ ਵਾਰੀ ਇਨਫੈਕਸ਼ਨ ਹੋ ਗਈ ਤੇ ਇਸ ਕਰਕੇ ਆਪਾਂ ਸਹਿਜ ਨੂੰ ਬਹੁਤ ਘੱਟ ਸਮਾਨ ਦਈਦਾ ਆ। ਇਹ ਕੋਈ ਇਦਾਂ ਦੀ ਗੱਲ ਨਹੀਂ ਆ ਕਿ ਲੁਕੋ ਕੇ ਰੱਖਿਆ ਆ। ਪਲੀਜ਼ ਇਦਾਂ ਦੇ ਨਾ ਸੋਚਿਆ ਕਰੋ,
ਤੇ ਬਾਕੀ ਗੱਲ ਇਦਾਂ ਹੈਗੀ ਆ ਕਿ ਤੁਹਾਨੂੰ ਪਤਾ ਹੀ ਆ ਫਿਰ ਨਿਆਣੇ ਜਿਹੜੇ ਰੱਖ ਦਿੰਦੇ ਚੀਜ਼ ਤੇ ਸਾਨੂੰ ਵੀ ਨਹੀਂ ਪਤਾ ਲੱਗਣਾ, ਖਰਾਬ ਹੋ ਗਏ ਜਾਣੇ ਤਾਂ ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ।
ਤੇ ਬਾਕੀ ਬੱਚਿਆਂ ਨੂੰ ਹਿਸਾਬ ਦੀ ਚੀਜ਼ ਦੇਣੀ ਚਾਹੀਦੀ ਹੈ। ਤੁਸੀਂ ਵੀ ਆਪਣੇ ਘਰ ਖਾਣ ਪੀਣ ਚੀਜ਼ ਲੈ ਕੇ ਆਉਂਦੇ ਆ ਤਾਂ ਬੱਚਿਆਂ ਨੂੰ ਹਿਸਾਬ ਦੀ ਦਿਓ, ਇਨਫੈਕਸ਼ਨ ਦਾ ਘਰ ਬਣ ਜਾਂਦਾ ਆ, ਕੋਈ ਫਾਇਦਾ ਨਹੀਂ ਉਹਦਾ, ਲੁਕੋ ਕੇ ਰੱਖ ਲਓ ਸਭ ਨੂੰ ਵਧੀਆ
ਬਾਕੀ ਸਾਡੇ ਮੰਮੀ ਉਹਨਾਂ ਦੇ ਵਿੱਚ ਕੋਈ ਵੰਡਿਆ ਨਹੀਂ, ਉਹ ਆਪਾਂ ਆਪੇ ਹੀ ਚੀਜ਼ ਦੇ ਦਈਦੀ ਆ ਉਹਨਾਂ ਨੂੰ। ਪਹਿਲੀ ਗੱਲ ਜਾਂਦੇ ਆ ਤੇ ਉਹਨਾਂ ਦੇ ਸਭ ਕੁਝ ਜਿਹੜੇ ਸਹਿਜ ਤੋਂ ਤੇ ਜਸਲੀਨ ਨੂੰ ਸਾਨੂੰ ਤਾਂ ਲੁਕੋ ਕੇ ਰੱਖਣੇ ਪੈਂਦੇ ਆ ਬਈ, ਆਪਾਂ ਇਨਫੈਕਸ਼ਨ ਨਹੀਂ ਕਰਾਉਣੀ ਬੱਚਿਆਂ ਨੂੰ।
ਸਾਰਾ ਕੁਛ ਆ।
ਬਿਸਕੁਟ ਤਾਂ ਸਹੀ ਆ, ਬਟ ਭੁਜੀਆ ਵਗੈਰਾ ਨਹੀਂ ਦੇਈਦਾ।
ਪਰਮਜੀਤ ਕੌਰ ਕਹਿੰਦੇ ਕਿ ਤੁਹਾਡੀ ਸਾਸੂ ਮਾਂ ਸਟਿਚਿੰਗ ਕਰਦੀ ਬਹੁਤ ਵਧੀਆ ਲੱਗਦੀ ਹੈ ਜੀ।
ਇਹ ਤਾਂ ਮੰਮੀ ਦਾ ਡੇਲੀ ਦਾ ਕੰਮ ਆ, ਤੁਸੀਂ ਡੇਲੀ ਦੇਖ ਸਕਦੇ ਹੋ, ਕਿਉਂਕਿ ਮੰਮੀ ਕਦੀ ਮੰਮੀ ਦਾ ਜਿਹੜਾ ਹੈਗਾ ਨਾ ਦੀ ਮੰਮੀ ਹੁਣੇ ਨਾਲੇ ਨੂਲੇ ਵੀ ਆਪੂ ਬਣਾਉਂਦੇ ਆ।
ਪੀ ਬੀ ਜ਼ੀਰੋ ਸੱਤ ਵਾਲੇ ਕਹਿੰਦੇ ਪਏ ਆ ਕਿ ਤੁਹਾਡੇ ਸਾਰੀ ਰਾਤ ਅਸੀਂ ਬਲੌਗ ਦੇਖਦੇ ਹਾਂ। Thank you ਜੀ, thank you.
Thank you, thank you. ਬਾਹਰੋਂ ਵੀ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਕਿ ਦੀਦੀ ਤੁਸੀਂ ਸਾਨੂੰ ਤੁਹਾਡੇ ਬਲੌਗ ਬਹੁਤ ਵਧੀਆ ਲੱਗਦੇ ਆ, ਸਾਨੂੰ ਪੁਰਾਣੀਆਂ ਯਾਦਾਂ ਚੇਤੇ ਆ ਜਾਂਦੀਆਂ ਆ।
ਅਮਨ, ਅਸੀਂ ਕੈਨੇਡਾ ਟੋਰਾਂਟੋ ਤੋਂ ਆ, ਸਾਨੂੰ ਤੁਸੀਂ ਸਾਰੇ ਬਹੁਤ ਵਧੀਆ ਲੱਗਦੇ ਹੋ ਤੇ ਆਪਣੇ ਮੰਮੀ ਪਾਪਾ ਦੇ ਇਦਾਂ ਹੀ ਰਿਸਪੈਕਟ ਕਰਦੇ ਰਿਹਾ ਕਰੋ ਤੁਸੀਂ।
Thank you, thank you, thank you ਕੈਨੇਡਾ ਵਾਲਿਓ, thank.
ਹਾਂਜੀ ਜੀ, ਮੰਮੀ ਪਾਪਾ ਦੇ ਨਾਲ ਹੀ ਆ ਸਾਰਾ ਕੁਝ ਜੀ, ਉਹਨਾਂ ਦੇ ਪੈਰਾਂ ਪਿੱਛੇ ਸਾਰਾ ਕੁਝ ਆ, ਆਪਣੇ ਮਾਂ ਬਾਪ ਦਾ।
ਅਸੀਂ ਤਾਂ ਰਹੀਦਾ, ਅਸੀਂ ਤਾਂ ਉਹਨਾਂ ਦੇ ਕਮਰੇ 'ਚ ਹੀ ਰਹੀਦਾ, ਮੰਮੀ ਡੈਡੀ ਉਹਨਾਂ ਦੇ, ਬਸ ਰਾਤ ਨੂੰ ਸੌਣ ਹੀ ਆਈਦਾ ਇੱਧਰ।
ਤੇ ਸਾਰੇ ਜਾਣੇ ਆਪਣੇ ਸਾਰੇ ਜਾਣੇ ਆਪਣੇ ਮਾਂ ਬਾਪ ਦਾ ਆਦਰ ਮਾਣ ਕਰਿਆ ਕਰੋ ਤੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਕੋਈ ਵੀ ਕੰਮ ਸ਼ੁਰੂ ਕਰਨ ਜਾਣੇ, ਕਿਤੇ ਬਾਹਰ ਜਾਣੇ, ਲਾ ਕੇ ਜਾਇਆ ਕਰੋ ਤੇ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਆ।
ਬਾਕੀ ਮਾਂ ਸੱਸ ਸਹੁਰੇ ਨਾਲ ਵੀ, ਮਾਂ ਪਿਓ ਨਾਲ ਵੀ ਆ,
ਜੇ ਘਰ ਮਾਂ-ਬਾਪ ਖੁਸ਼ ਆ ਤਾਂ ਸਮਝ ਲਓ ਸਾਰਾ ਕੁਝ ਖੁਸ਼ ਆ। ਬਾਹਰ ਦਿਖਾਵਾ ਕਰਨ ਦੀ ਕੋਈ ਲੋੜ ਨਹੀਂ ਕਿਤੇ ਜਾ ਕੇ। ਜੇ ਮਾਂ-ਬਾਪ ਨੂੰ ਖੁਸ਼ੀ ਨਹੀਂ ਦਿੱਤੀ ਤਾਂ ਕੋਈ ਗੱਲ ਫਾਇਦਾ ਨਹੀਂ ਉਹਦਾ।
ਕਿਉਂਕਿ ਮਾਂ ਪਿਓ ਦੇ ਪੈਰਾਂ ਪਿੱਛੇ ਹੀ ਹੁੰਦਾ ਸਭ ਕੁਝ। ਜੇ ਉਹ ਉਹਨਾਂ ਨੂੰ ਉਹਨਾਂ ਤੋਂ ਕੁਝ ਵੀ ਵੱਖ ਆ।
ਆ ਜੀ ਆਇਆ ਕੌਰ, ਕੌਰ ਨਾਂ ਕੋਈ ਇਹਨਾਂ ਦਾ। ਕਮੈਂਟ ਦੇਖੀ ਕੀ ਲਿਖਿਆ, ਬੋਲ ਕੇ ਦੱਸ ਨਾ।
ਗਰੋਸਰੀ ਅਲਮਾਰੀ ਵਿੱਚ ਲੈ ਕੇ ਕਿਉਂ ਰੱਖਦੇ ਆ ਤੁਸੀਂ? ਖਾ
ਗਰੋਸਰੀ ਕਹਿੰਦੇ ਅਲਮਾਰੀ ਵਿੱਚ ਲੁਕੋ ਕੇ ਕਿਉਂ ਰੱਖਦੇ ਆ?
ਖਾਣ ਵਾਲੀਆਂ ਚੀਜ਼ਾਂ ਆ, ਸਾਰੇ ਮਿਲ ਕੇ ਖਾਇਆ ਕਰੋ।
ਦਿਖਾ ਦੇ ਤੇ ਕਮੈਂਟ ਦਿਖਾ ਲਈ ਤੈਨੂੰ ਪਾਣੀ।
ਪਹਿਲੀ ਗੱਲ ਤਾਂ ਸਾਰਾ ਹੀ ਫੇਰ ਤੁਹਾਨੂੰ ਜਵਾਬ ਦਿੰਦੀ ਆ। ਗਰੋਸਰੀ ਅਲਮਾਰੀ ਵਿੱਚ ਕਿਉਂ ਰੱਖਦੇ ਆ ਤੁਸੀਂ? ਖਾਣ ਵਾਲੀਆਂ ਚੀਜ਼ਾਂ ਆ, ਸਾਰਾ ਮਿਲ ਕੇ ਖਾਇਆ ਕਰੋ। ਨੌਨਸੈਂਸ ਲੱਗੀ ਤੁਹਾਡੀ ਅੱਜ ਇਹ ਗੱਲ ਮੈਨੂੰ।
ਹੂੰ
ਖਾਣ ਵਾਲੀਆਂ ਚੀਜ਼ਾਂ ਅਲਮਾਰੀ ਵਿੱਚ ਲੁਕੋ ਕੇ ਰੱਖ ਲਈਆਂ, ਏਦਾਂ ਦੀ ਕੋਈ ਗੱਲ ਨਹੀਂ। ਉਹ ਤਾਂ ਬੱਚਿਆਂ ਕਰਕੇ ਅਸੀਂ ਅਲਮਾਰੀ 'ਚ ਰੱਖੀਆਂ ਸੀ ਤੇ ਡੈਡੀ ਉਹਨਾਂ ਦੇ ਦੰਦ ਹੈ ਨੀ ਗੇ, ਤੇ ਡੈਡੀ ਉਹਨਾਂ ਤੋਂ ਤਾਂ ਇਹ ਚੀਜ਼ਾਂ ਖਾ ਹੀ ਜਿਹੜੀ ਅਸੀਂ ਲੁਕੋ ਲੁਕੋ ਕੇ ਰੱਖਣੀਆਂ ਆ। ਅਸੀਂ ਤਾਂ ਆਪਣੇ ਬੱਚਿਆਂ ਕਰਕੇ ਲੁਕੋ ਕੇ ਰੱਖੀਆਂ ਆ। ਤੇ ਦੂਜੀ ਗੱਲ ਰਹੀ ਮੰਮੀ ਉਹਨਾਂ ਤੋਂ, ਮੰਮੀ ਉਹਨਾਂ ਤੋਂ ਮੋਟਾ ਭੁਜੀਆ ਤਾਂ ਬਿਲਕੁਲ ਨਹੀਂ ਖਾ ਹੁੰਦਾ, ਨਾ ਗਿਰੀ ਪਕੌੜਾ ਖਾ ਹੁੰਦਾ, ਪਤਲਾ ਭੁਜੀਆ ਮੰਮੀ ਹੁਣੀ ਬਹੁਤ ਘੱਟ ਏਦਾਂ ਚੀਜ਼ਾਂ ਖਾਂਦੇ ਆ ਬਾਹਰਲੀਆਂ। ਤੇ ਬਾਕੀ ਬੱਚਿਆਂ ਕਰਕੇ ਅਸੀਂ ਰੱਖੀਆਂ ਆ।
ਘਰ 'ਚ ਹੀ ਰੱਖੀਆਂ ਅਸੀਂ, ਲੁਕੋ ਕੇ ਕਿੱਥੇ ਰੱਖ ਲਈਆਂ? ਹੂੰ।
ਅਲਮਾਰੀ 'ਚ ਅਸੀਂ ਤਾਂ ਰੱਖੀਆਂ ਆ, ਜਦੋਂ ਸਾਡੀ ਸਹਿਜੂ ਚੀਜ਼ ਲੈਂਦੀ ਆ ਨਾ ਤਾਂ ਉਹ ਖੋਲ ਕੇ ਨਾ ਪੈਕਟ ਨੂੰ ਤੇ ਰਬੜ ਨਹੀਂ ਚਾੜਦੀ, ਫਿਰ ਸਲਾਬ ਜਾਂਦੀਆਂ ਚੀਜ਼ਾਂ, ਉਹ ਖਾਣ ਵਾਲੀਆਂ ਤਾਂ ਉੱਦਾਂ ਨਹੀਂ ਰਹਿੰਦੀਆਂ ਤੇ ਉਹ ਖਰਾਬ ਹੁੰਦੀਆਂ ਆ।
ਬਾਕੀ ਕੋਈ ਨਹੀਂ, ਕੋਠੀ ਪਾਵਾਂਗੇ ਤਕੜੀ ਜੀ ਤੇ ਫੇਰ ਆਪਾਂ ਰੱਖਾਂਗੇ ਇੱਕ ਕਮਰਾ ਖਾਣ ਪੀਣ ਵਾਲਾ ਰੱਖਾਂਗੇ, ਉਹਦੇ ਵਿੱਚ ਐਨ ਕੌਲੀਆਂ 'ਚ ਪਾ ਕੇ ਸਾਰਾ ਕੁਝ ਰੱਖਤਾ। ਤੇ ਬਾਕੀ ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਜੋ ਸਾਡੇ ਤੋਂ ਹੈਗਾ, ਜਿੰਨੀ ਕੁ ਸਾਡੀ ਹਿੰਮਤ ਹੈਗੀ, ਆਪਾਂ ਉਸ ਹਿਸਾਬ ਨਾਲ ਚੀਜ਼ ਨੂੰ ਰੱਖ ਲਈਦਾ ਆ ਸਾਂਭ ਕੇ।
ਜਿਹੜਾ ਸਲਾਬੇ ਨਾ, ਕਿਉਂਕਿ ਸਾਨੂੰ ਸਾਂਭਣੀ ਪੈਂਦੀ ਚੀਜ਼, ਕਿਉਂਕਿ ਸਾਡੇ ਤੇ ਦੁਕਾਨਾਂ ਲਾਗੇ ਛਾਗੇ ਨਹੀਂ ਇੰਨੀਆਂ ਹੈਗੀਆਂ, ਸਾਨੂੰ ਬਾਹਰੋਂ ਲਿਆਉਣਾ ਔਖਾ ਹੋ ਜਾਂਦਾ ਆ। ਤੇ ਜਦੋਂ ਕੋਈ ਆਇਆ ਗਿਆ ਹੁੰਦਾ ਫਿਰ ਸਾਨੂੰ ਔਖਾ ਲੱਗਦਾ ਹੈ, ਫਿਰ ਇਸ ਕਰਕੇ ਅਸੀਂ ਚੀਜ਼ ਨੂੰ ਹਮੇਸ਼ਾ ਸਾਂਭ ਕੇ ਰੱਖੀਦਾ ਆ।
ਤੇ ਬਾਕੀ ਸਾਰੀ ਪ੍ਰੈਗਨੈਂਸੀ ਵਾਲੀ ਤੁਹਾਨੂੰ ਡਾਊਟ ਜਿਹੜਾ ਕੱਢ ਦਿੱਤਾ ਆ।
ਬਾਕੀ ਜਿਹੜੇ ਹੋਰ ਕਮੈਂਟ ਆਏ ਸੀ, ਜਿਹੜੇ ਥੋੜੇ ਜਿਹੇ ਸਾਨੂੰ ਲੱਗਦਾ ਸੀ ਜਵਾਬ ਦੇਣੇ ਆ, ਤੇ ਉਹ ਬਸ ਜਵਾਬ ਦਿੱਤੇ, ਬਾਕੀ ਇੱਦਾਂ ਦੀ ਕੋਈ ਗੱਲ ਨਹੀਂ। ਉਹ
ਪ੍ਰੈਗਨੈਂਸੀ ਵਾਲੀ ਕੋਈ ਗੱਲ ਨਹੀਂ ਹੈਗੀ ਜੀ, ਬਹੁਤ ਟਾਈਮ ਤੋਂ ਆਪਾਂ ਕਰ
ਆਹ ਦੇ ਲੋ ਆ ਗਏ, ਕਹਿੰਦੀ ਪੁੱਛਿਆ ਸੀ,
ਜੇ ਤਾਂ ਆਪਾਂ ਇੱਧਰ ਰੱਖ ਦਈਏ ਤੇ ਇੰਨੇ ਦਾ ਮੰਨ ਲਓ ਕਿ ਰੋਟੀ ਨਹੀਂ ਖਾਣੀ, ਫੇਰ ਬਸ ਭੁਜੀਆ ਹੀ ਖਾਣਾ।
ਕਿਉਂਕਿ ਸਾਡੇ ਤੋਂ ਬੱਚੇ ਦੇਖ ਨਹੀਂ ਹੁੰਦਾ। ਜਿਸਲੇ ਇਹਦਾ ਹਾਲ ਹੋਇਆ ਸੀ ਨਾ ਇਨਫੈਕਸ਼ਨ ਵਾਲਾ, ਸਾਡੇ ਤੋਂ ਉਸਲੇ ਦੇਖ ਨਹੀਂ ਹੁੰਦਾ ਸੀ ਕਿ ਅਸੀਂ ਉਸ ਤੋਂ ਬਹੁਤ ਪਰਹੇਜ਼ ਰੱਖਿਆ ਆ ਉਸ ਟਾਈਮ ਤੋਂ ਇਹਦਾ। ਤੇ ਅਸੀਂ ਕਿਹਾ ਇਹਨੂੰ ਹੁਣ ਬਿਮਾਰ ਨਹੀਂ ਹੋਣ ਦੇਣਾ ਹੈਗਾ, ਤੇ ਆਪਾਂ ਇਹ ਚੀਜ਼ਾਂ ਥੋੜ੍ਹੀਆਂ ਖਿਲਾਉਣੀਆਂ, ਜਿੱਦਾਂ ਚੱਜ ਦੀਆਂ ਚੀਜ਼ਾਂ ਲਿਆ ਦਿੱਤੀਆਂ, ਜੂਸ ਵਗੈਰਾ, ਬਨਾਨਾ ਸ਼ੇਕ ਪਿਲਾ ਦਈਦਾ ਆ। ਜਿਹੜੀਆਂ ਇਹ ਚੀਜ਼ਾਂ ਇਹ ਘੱਟ ਦੇ।
ਤੇ ਅੱਜ ਤੁਹਾਨੂੰ ਦੱਸਤਾ ਹੁਣ ਪ੍ਰੈਗਨੈਂਟ ਹੈਗੀ ਹੈ ਕਿ ਨਹੀਂ ਹੈਗੀ, ਸਾਰਿਆਂ ਨੂੰ ਡਾਊਟ ਕਲੀਅਰ ਕਰਤਾ ਆ। ਤੇ ਕਾਫੀ ਟਾਈਮ ਦਾ ਮੈਸੇਜ ਆ ਰਿਹਾ ਸੀਗਾ ਤੇ ਆਪਾਂ ਸੋਚਦੇ ਪਏ ਸੀ ਕਦੋਂ ਆਪਾਂ ਦੱਸੀਏ ਕਦੋਂ ਦੱਸੀਏ।
ਇੱਕ ਮੈਸੇਜ ਨਹੀਂ ਸੀ, ਬਹੁਤ ਸਾਰੇ ਸੀ,
ਬਹੁਤ ਮੈਸੇਜ ਉੱਦਾਂ ਵੀ ਇਨਬਾਕਸ ਵਿੱਚ ਮੈਸੇਜ ਵੀ ਆ ਰਹੇ ਸੀਗੇ ਕਿ ਸ਼ਾਇਦ ਮੁੰਡੇ ਦੀ ਤਿਆਰੀ ਕਰਦੇ ਹੋਣ ਜਾਂ ਕੁਝ ਵੀ ਆ। ਇੱਦਾਂ ਦੀ ਕੋਈ ਪਲੈਨਿੰਗ ਨਹੀਂ ਹੈਗੀ ਸਾਡੀ। ਸਾਰੇ ਜਾਣੇ ਕਹਿੰਦੇ ਪਏ ਆ ਕਿ ਮੁੰਡਾ ਦੇਖ ਲਿਓ ਇੱਕ ਵਾਰੀ, ਬਟ ਨਹੀਂ, ਸਾਨੂੰ ਪਰਮਾਤਮਾ ਨੇ ਕੁੜੀਆਂ ਦਿੱਤੀਆਂ, ਕੋਈ ਚੱਕਰ ਨਹੀਂ।
ਸਾਡੇ ਲਈ ਇਹ ਬਹੁਤ ਆ। ਬਾਕੀ ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਜਿਸ ਚੀਜ਼ ਨੇ ਆਉਣਾ ਉਹਨੇ ਆਉਣਾ ਹੀ ਆ। ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਹਾਂ ਵੀ ਫੇਰ ਬਾਅਦ ਚ ਕੋਈ ਇੱਦਾਂ ਦੀ ਗੱਲਾਂ ਹੋ ਜਾਂਦੀਆਂ ਕਿ ਤੁਸੀਂ ਹਾਂ ਵੀ ਮੁੰਡਾ ਦੇਖਣਾ ਹੀ ਦੇਖਣਾ ਦੇਖਣਾ ਦੇਖਣਾ। ਸਾਡੀ ਇੱਦਾਂ ਦੀ ਕੋਈ ਪਲਾਨ ਨਹੀਂ ਹੋ, ਸਾਨੂੰ ਕੁੜੀਆਂ ਹੀ ਬਹੁਤ ਆ। ਅਸੀਂ ਜਸਲੀਨ ਨੂੰ ਮੁੰਡਾ ਮੰਨ ਲਿਆ, ਸਹਿਜੂ ਨੂੰ ਕੁੜੀ ਮੰਨ ਲਿਆ।
ਜਸਲੀਨ ਨੂੰ ਅਸੀਂ ਪਾ ਦੇਣਾ ਕ੍ਰਿਕਟ ਵਿੱਚ ਤੇ ਇਹਨੂੰ ਪਾ ਦੇਣਾ ਆਪਾਂ ਇਹਨੂੰ ਐਕਟਿੰਗ ਲਾਈਨ 'ਚ,
ਹੋਰ ਇਹ ਉੱਦਾਂ ਆਪਣੀ ਜਿੱਦਾਂ ਇਹ ਪੁਲਿਸ 'ਚ ਹੋਣਾ ਚਾਹੁੰਦੀ ਤੇ ਇੱਕ ਟੀਚਰ ਬਣਨਾ ਚਾਹੁੰਦੀ ਆ। ਅੱਗੇ ਬਾਅਦ 'ਚ ਪਤਾ ਨਹੀਂ ਇਹ ਬੱਚੇ ਦਾ, ਕਿਉਂਕਿ ਸਾਨੂੰ ਪਤਾ ਨਹੀਂ ਬੱਚਿਆਂ ਨੇ ਕੀ ਬਣਨਾ ਹੈ, ਇਹ ਤਾਂ ਇਹਨਾਂ ਦੀ ਕਿਸਮਤ ਆ ਜਿੱਧਰ ਨੂੰ ਲੈ ਗਏ।
ਬਟ ਇਹਨੂੰ ਆਪਾਂ ਐਕਟਿੰਗ ਲਾਈਨ 'ਚ ਪਾਉਣਾ ਆ। ਉਹ ਤਾਂ ਇਹਨਾਂ ਦੀ ਕਿਸਮਤ ਹੈਗੀ ਜੋ ਵੀ ਇਹਨਾਂ ਨੇ ਬਣਨਾ ਹੈਗਾ। ਤੇ ਬਾਕੀ ਤੁਸੀਂ ਸਾਨੂੰ ਪਿਆਰੇ ਜਿਹਾ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗੇ ਸਾਡੇ ਕਮੈਂਟਾਂ ਦੇ ਜਵਾਬ ਤੇ ਪ੍ਰੈਗਨੈਂਸੀ ਵਾਲਾ ਜੋ ਦੱਸਿਆ ਸੀ।
ਜੇ ਕੁਝ ਗਲਤ ਬੋਲਿਆ ਤਾਂ ਸਾਨੂੰ ਮਾਫ ਕਰਿਓ, ਕੋਈ ਗਲਤੀ ਵਲਤੀ ਹੋ ਗਈ ਤਾਂ ਅਸੀਂ ਬੱਚੇ ਸਮਝ ਕੇ ਸਾਨੂੰ ਮਾਫ ਕਰਿਓ
ਤੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ।
ਤੇ ਪਿਆਰਾ ਜਿਹਾ ਕਮੈਂਟ ਕਰਿਓ।
ਤੇ ਬਾਕੀ ਜੇ ਤੁਸੀਂ ਇੱਧਰ ਡੈਡੀ ਮੰਮੀ ਨੂੰ ਦਿਖਾ ਲੈਣੀ, ਉਹ ਕੀ ਕੀ ਕਰਦੇ ਪਏ ਭਲਾ ਉੱਧਰ।
ਮੰਮੀ ਡੈਡੀ ਨੂੰ ਦਿਖਾ ਲਓ, ਜਸਲੀਨ ਨੂੰ ਬਣਾਉਂਦੀ ਮੰਮਾ, ਡੈਡੀ ਹੁਣੀ ਬੈਠੇ ਆ।
ਚੱਲ ਕੱਲ੍ਹ ਵਾਲੇ ਵਲੌਗ 'ਚ ਲੈ ਕੇ ਆਵਾਂਗੇ, ਟਾਈਮ ਬਹੁਤ ਹੋ ਗਿਆ ਮੈਨੂੰ ਲੱਗਦਾ, ਵਲੌਗ ਵੱਡਾ ਹੋਇਆ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।
ਚਲੋ ਠੀਕ ਆ ਜੀ, ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਇੱਦਾਂ ਹੀ ਹੱਸਦੇ ਵਸਦੇ ਰਹੋ ਸਾਰੇ ਜਣੇ। ਜੇ ਕੋਈ ਗਲਤੀ ਹੋਈ ਸਾਡੇ ਤੋਂ ਮਾਫ ਕਰਨਾ, ਕਮੈਂਟਾਂ 'ਚ ਜਵਾਬ ਗਲਤ ਦੇ ਹੋਗੇ ਤਾਂ ਮਾਫ ਕਰਨਾ, ਗੁੱਸਾ ਨਹੀਂ ਕਰਨਾ, ਕਮੈਂਟ ਕਰਦੇ ਰਿਹਾ ਕਰੋ ਤੇ ਅਸੀਂ ਜਵਾਬ ਦਿੰਦੇ ਰਵਾਂਗੇ ਸਾਰਿਆਂ ਨੂੰ। ਤੇ ਜੇ ਸਾਡੀਆਂ ਗਲਤੀਆਂ ਕੱਢੂਗੇ ਤਾਂ ਅਸੀਂ ਤੁਹਾਨੂੰ ਗਲਤੀਆਂ ਆਪਣੀਆਂ ਸੁਧਾਰ ਕੇ ਦੱਸਾਂਗੇ ਸਾਰੀਆਂ।
ਕੋਈ ਨਹੀਂ, ਤੁਸੀਂ ਗਲਤੀਆਂ ਕੱਢਦੇ ਰਹੋ ਤੇ ਅਸੀਂ ਸੁਧਾਰਦੇ ਰਵਾਂਗੇ।
Bye bye.